ਸਾਡੇ ਪਿੰਡ ਬਠੋਈ ਕਲਾਂ ਦੀ ਪੰਚਾਇਤੀ ਜ਼ਮੀਨ ਦੀ ਬੋਲੀ ਨੂੰ ਲੈ ਕੇ ਬਹੁਤ ਵੱਡਾ ਗਰੀਬਾਂ, ਮਜ਼ਦੂਰਾਂ, ਦਬੇ ਕੁਚਲੇ ਸਮਾਜ ਨਾਲ ਧੱਕਾ ਹੋਇਆ, ਅਤਿਆਚਾਰ ਹੋਇਆ।
ਬਹੁਤ ਔਖਾ ਇੱਕ ਮੁਕੱਦਮਾ ਥਾਣਾ ਸੇਖਵਾਂ, ਜ਼ਿਲ੍ਹਾ ਬਟਾਲਾ ਇੱਕ ਦਰਜ ਕਰਾਇਆ ਸੀ। ਦਰਜ ਕਰਾਉਣ ਕਰਕੇ ਉਸ ਵਿਅਕਤੀ ਦੀ ਮੁੜ ਕੇ ਕਿਸੇ ਵੀ ਬੰਦੇ ਦੀ ਗ੍ਰਿਫਤਾਰੀ ਨਹੀਂ ਪਈ, ਨਾ ਉਹਦੀ ਮਦਰ ਦੀ ਗ੍ਰਿਫਤਾਰੀ ਪਈ, ਨਾ ਬੇਟੇ ਦੀ ਗ੍ਰਿਫਤਾਰੀ ਪਈ।
ਸਤਿ ਸ਼੍ਰੀ ਅਕਾਲ ਜੀ, ਦਿਸ਼ਾ ਅਪਡੇਟ ਤੇ ਤੁਹਾਡਾ ਸਵਾਗਤ ਹੈ। ਮੈਂ ਹਰਮਨ ਮੀਆਂਪੁਰੀ। ਐਸਸੀਬੀਐਸਸੀ ਮਹਾਪੰਚਾਇਤ ਪੰਜਾਬ ਦੇ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਹੋਰਾਂ ਕੋਲ ਵੱਖ-ਵੱਖ ਵਰਗਾਂ ਦੇ ਲੋਕ ਆਪਣੇ ਜੋ ਮਸਲੇ ਨੇ ਉਹ ਲੈ ਕੇ ਪਹੁੰਚ ਰਹੇ ਨੇ, ਜਿਹਨਾਂ ਦੀ ਸੁਣਵਾਈ ਨਹੀਂ ਹੁੰਦੀ ਹੈ, ਜਿਨ੍ਹਾਂ ਦੇ ਵੱਲੋਂ ਪੰਜਾਬ ਸਰਕਾਰ ਦਾ ਪੁਤਲਾ ਸਾੜਿਆ ਗਿਆ। ਸਾਡੇ ਨਾਲ ਪਰਿਵਾਰ ਨੇ, ਪੀੜਤ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਕੀ ਨਾਂ ਹੈ ਆਪਣਾ?
ਮੇਰਾ ਨਾਮ ਅਜੈਬ ਸਿੰਘ ਬਠੋਈ, ਪ੍ਰਧਾਨ ਨਰੇਗਾ ਵਰਕਰ ਫਰੰਟ ਪੰਜਾਬ।
ਤੇ ਤੁਹਾਡਾ ਕੀ ਮਸਲਾ ਹੈ?
ਸਾਡੇ ਪਿੰਡ ਬਠੋਈ ਕਲਾਂ ਦੀ ਪੰਚਾਇਤੀ ਜ਼ਮੀਨ ਦੀ ਬੋਲੀ ਨੂੰ ਲੈ ਕੇ ਬਹੁਤ ਵੱਡਾ ਗਰੀਬਾਂ, ਮਜ਼ਦੂਰਾਂ, ਦਬੇ ਕੁਚਲੇ ਸਮਾਜ ਨਾਲ ਧੱਕਾ ਹੋਇਆ, ਅਤਿਆਚਾਰ ਹੋਇਆ, ਜਿਨ੍ਹਾਂ ਨੂੰ ਚਾਰ ਜੂਨ ਨੂੰ ਬੀਡੀਪੀਓ ਦਫ਼ਤਰ ਦੇ ਵਿੱਚ ਬੋਲੀ ਦੇਣ ਲਈ ਇਸ਼ਤਿਹਾਰ ਦਿੱਤਾ, ਨੋਟੀਫਿਕੇਸ਼ਨ ਕੀਤਾ ਕਿ ਤੁਹਾਡੇ ਇੱਕ ਬਟੇ ਤੀਜੇ ਹਿੱਸੇ ਦੀ ਜ਼ਮੀਨ ਬਣਦੀ ਹੈ, ਕਿ ਤੁਸੀਂ ਆ ਕੇ ਬੋਲੀ ਦਿਓ। ਜਦੋਂ ਬੋਲੀ ਦੇਣ ਗਏ ਬੀਡੀਪੀਓ ਦਫ਼ਤਰ ਦੇ ਵਿੱਚ, ਕਿਸਾਨਾਂ ਨੇ ਔਰ ਪਿੰਡ ਦੇ ਧਨਾਢ ਲੋਕਾਂ ਨੇ ਇਨਡਾਇਰੈਕਟਲੀ ਦਫ਼ਤਰ ਦੇ ਵਿੱਚ ਗੇਟ ਤੋੜ ਕੇ ਅੰਦਰ ਵੜ ਕੇ ਉਹਨਾਂ ਦੇ ਪੁਲਿਸ ਦੀ ਮੌਜੂਦਗੀ ਦੇ ਵਿੱਚ, ਪ੍ਰਸ਼ਾਸਨ ਦੀ ਮੌਜੂਦਗੀ ਦੇ ਵਿੱਚ ਗਰੀਬਾਂ ਮਜ਼ਦੂਰਾਂ ਨੂੰ ਸ਼ਰੇਆਮ ਕੁੱਟਿਆ, ਜਾਤੀ ਸੂਚਕ ਸ਼ਬਦ ਬੋਲੇ ਔਰ ਜੋ ਔਨ ਰਿਕਾਰਡ ਨੇ ਮੀਡੀਆ ਦੇ ਵਿੱਚ ਬਾਹਰ ਆ ਕੇ ਬਿਆਨ ਵੀ ਦਿੱਤੇ ਨੇ ਕਿ ਚੂੜੇ ਤੇ ਚਮਾਰ ਉਰੇ ਬੋਲੀ ਦੇਣ ਆਏ ਨੇ। ਅੱਜ ਪੰਜਾਬ ਦੇ ਵਿੱਚ ਇਹ ਹਾਲਾਤ ਨੇ ਗਰੀਬਾਂ ਤੇ ਮਜ਼ਦੂਰਾਂ ਦੇ, ਪਰ ਅੱਜ ਤੱਕ ਜਥੇਬੰਦੀਆਂ ਦੇ ਸਹਿਯੋਗ ਨਾਲ, ਮੋਰਚੇ ਦੇ ਸਹਿਯੋਗ ਨਾਲ ਧਰਨੇ ਲਾ ਕੇ ਸਮਾਜਿਕ ਧਾਰਮਿਕ ਅੰਬੇਡਕਰ ਜਥੇਬੰਦੀਆਂ ਨੇ ਐਸਸੀ ਐਸਟੀ ਐਕਟ ਦਾ ਪਰਚਾ ਦਰਜ ਕਰਾਇਆ, ਪਰ ਅੱਜ ਤੱਕ ਉਹਨਾਂ ਦੀ ਅਰੈਸਟ ਤੱਕ ਨਹੀਂ ਪਈ। ਪੂਰੇ ਪੰਜਾਬ ਦੇ ਵਿੱਚ ਦਬੇ ਕੁਚਲੇ ਸਮਾਜ ਦਾ ਪੰਜਾਬ ਸਰਕਾਰ ਤੋਂ, ਪੰਜਾਬ ਪੁਲਿਸ ਤੋਂ ਵਿਸ਼ਵਾਸ ਉੱਠ ਚੁੱਕਿਆ, ਕਿਉਂਕਿ ਅੱਜ ਤੱਕ ਸਿਰਫ ਕਿਸੇ ਤੇ ਪਰਚਾ ਦਰਜ ਨਹੀਂ ਹੁੰਦਾ, ਜੇ ਹੋ ਜਾਂਦਾ ਸਿਰਫ ਪੰਜਾਬ ਪੁਲਿਸ ਖਾਨਾ ਪੂਰਤੀ ਕਰਦੀ ਹੈ, ਉਤੇ ਇੰਪਲੀਮੈਂਟ ਐਕਸ਼ਨ ਕੋਈ ਨਹੀਂ ਹੁੰਦਾ। ਅੱਜ ਹਰ ਫਰੰਟ ਤੇ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਫੇਲ ਹੋ ਚੁੱਕੀ ਹੈ, ਜਿਸ ਕਰਕੇ ਪੰਜਾਬ ਦੇ ਦਬੇ ਕੁਚਲੇ ਸਮਾਜ ਦਾ ਇਹਨਾਂ ਸਰਕਾਰਾਂ ਤੋਂ ਔਰ ਪੁਲਿਸ ਤੋਂ ਵਿਸ਼ਵਾਸ ਉੱਠ ਚੁੱਕਿਆ।
ਸਾਡੇ ਨਾਲ ਭੈਣ ਜੀ ਉਹਨਾਂ ਨੇ, ਭੈਣ ਨਾਲ ਗੱਲ ਕਰਾਂਗੇ। ਭੈਣ ਜੀ, ਆਪਣਾ ਕੀ ਨਾਂ ਹੈ?
ਮੇਰਾ ਨਾਮ ਸੁਨੀਤਾ ਸ਼ਰਮਾ।
ਤੁਸੀਂ ਕਿਹੜੇ ਪਿੰਡ ਤੋਂ ਆਏ ਹੋ?
ਮੈਂ ਕੁੰਬੜਾ ਦੀ ਰਹਿਣ ਵਾਲੀ, ਇਸ ਟਾਈਮ ਮੈਂ ਲੁਧਿਆਣੇ ਰਹਿ ਰਹੀ ਹਾਂ।
ਤੁਹਾਡਾ ਕੀ ਮਸਲਾ ਹੈ?
ਮੇਰਾ ਹਸਬੈਂਡ ਦੋ ਸੱਤ ਬਾਰਾਂ ਤੋਂ ਤੇਰਾਂ ਸਾਲ ਹੋ ਗਏ ਗੁੰਮ ਹੋ ਗਿਆ। ਪਹਿਲਾਂ ਸਾਡਾ ਮਕਾਨ ਖੋਇਆ ਗਿਆ, ਉਸ ਤੋਂ ਬਾਅਦ ਮੇਰਾ ਹਸਬੈਂਡ ਇਹਨਾਂ ਨੇ ਗੁੰਮ ਕਰਤਾ ਤੇ ਅੱਜ ਤੱਕ ਲੱਭਿਆ ਹੀ ਨਹੀਂ ਹੈਗਾ। ਤੇ ਮੈਂ ਅੱਠ ਫੇਸ ਥਾਣੇ 'ਚ ਬੜੀਆਂ ਕੰਪਲੇਂਟਾਂ ਦਿੱਤੀਆਂ, ਚਾਰ ਬੰਦਿਆਂ ਤੇ ਕੇਸ ਪਾਇਆ ਸੀ, ਦੋ ਮੇਰੇ ਆਪਣੇ ਸੀ ਦੇਵਰ ਤੇ ਦੋ ਪਿੰਡ ਦੇ ਬੰਦੇ ਸੀਗੇ। ਉਹਨਾਂ ਨੇ ਤੇ ਤਿੰਨ ਬੰਦੇ ਸਮਝੋ ਕੱਢ ਤੇ ਇੱਕ ਮੈਂ ਜੱਜ ਮੂਹਰੇ ਰੋ ਕੇ ਅਰਦਾ ਕੀਤੀ ਸੀ ਫਰਿਆਦ ਕਿ ਇਹ ਬੰਦੇ ਮੈਨੂੰ ਇਨਸਾਫ ਨਹੀਂ ਮਿਲ ਰਿਹਾ। ਉਹਨਾਂ ਨੇ ਇੱਕ ਬੰਦੇ ਨੂੰ ਅਮ, ਭੇਜਿਆ ਸੀ ਰਿਮਾਂਡ ਤੇ, ਤੇ ਉਹਦਾ ਹਲੇ ਤੱਕ ਇਹਨਾਂ ਨੇ ਚਲਾਨ ਨਹੀਂ ਪੇਸ਼ ਕੀਤਾ। ਇੱਕ ਮੇਰਾ ਦੇਵਰ ਹੈ, ਉਹਦੇ ਉਹ ਸਸਪੈਂਡ ਹੋ ਗਿਆ, ਉਹਦੇ ਤੇ ਕੇਸ ਚੱਲ ਰਿਹਾ। ਤੇ ਅੱਠ ਫੇਸ ਥਾਣਾ ਰਕੇਸ਼ ਨੇ, ਰਕੇਸ਼ ਕੁਮਾਰ, ਉਸਨੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ। ਇਹਨਾਂ ਨੇ ਮੇਰਾ ਕੇਸ ਰੁਰਦ ਫੁਰਦ ਕਰਤਾ, ਬਿਲਕੁਲ ਖਰਾਬ ਕਰਤਾ। ਹੁਣ ਮੈਨੂੰ ਕੋਰਟ ਤੇ ਵਿਸ਼ਵਾਸ ਹੈ ਕਿ ਜੱਜ ਮੇਰੀ ਅ, ਜ਼ਰੂਰ ਸੁਣਨਗੇ ਗਰੀਬ ਦੀ ਤੇ ਮੈਨੂੰ ਇਨਸਾਫ ਦੇਣਗੇ। ਇੱਕ।
ਸਾਡੇ ਨਾਲ ਹੋਰ ਵੀ ਭੈਣ ਹੈ, ਇੱਕ ਉਹਨਾਂ ਨਾਲ ਵੀ ਗੱਲ ਕਰਾਂਗੇ। ਭੈਣੇ, ਆਪਣਾ ਕੀ ਨਾਮ ਹੈ?
ਮੇਰਾ ਨਾਮ ਸਰ ਹਰਮਨਜੋਤ ਕੌਰ ਹੈ। ਮੈਂ ਦੇ ਮੈਂ ਦੇਸੂ ਮਾਜਰਾ ਰੈਂਟ ਤੇ ਰਹਿੰਦੀ ਹਾਂ।
ਤੁਹਾਡਾ ਕੀ ਮਸਲਾ ਹੈ?
ਉੱਥੇ ਮੇਰੇ ਮਕਾਨ ਮਾਲਕ ਮੇਰੇ ਨਾਲ ਆ ਕੇ ਹਾਥਾਪਾਈ ਕਰਕੇ ਗਏ ਨੇ, ਮੇਰੇ ਨਾਲ ਕੁੱਟਮਾਰ ਕੀਤੀ ਆ ਰਾਤ ਨੂੰ ਸਾਢੇ ਦਸ ਵਜੇ। ਮੇਰੇ ਹਸਬੈਂਡ ਘਰੇ ਨਹੀਂ ਹੁੰਦੇ, ਉਹ ਨਾਈਟ ਸ਼ਿਫਟ ਕਰਦੇ ਨੇ ਉਹ, ਤੇ ਇਹ ਆਏ ਨੇ ਇੱਕ ਬਿਜਲੀ ਦੇ ਬਿੱਲ ਪਿੱਛੇ। ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਮੇਰੀ ਯੂਨਿਟ ਦੱਸ ਦਿਓ ਕਿੰਨੀ ਹੈਗੀ ਹੈ, ਮੈਂ ਬਿੱਲ ਦੇ ਦਾਂਗੀ। ਉਹਨਾਂ ਨੇ ਮੈਨੂੰ ਮੇਰੀ ਯੂਨਿਟ ਨਹੀਂ ਦੱਸੀ ਹੈਗੀ। ਕਹਿੰਦੇ ਤੂੰ ਜਿਹੜਾ ਬਣਦਾ ਤੂੰ ਸਾਰਾ ਬਿੱਲ ਦੇ ਸਾਨੂੰ। ਉੱਪਰ ਮੇਰੇ ਕੋਲ ਮੁੰਡਾ ਰਹਿੰਦਾ ਹੈ ਕਿਰਾਏ ਤੇ, ਉਹਦੇ ਕੋਲ ਏਸੀ ਇਨਵੇਟਰ ਸਭ ਚੱਲਦਾ। ਉਹ ਕਹਿੰਦਾ ਮੈਂ ਸੋਲਾਂ ਸੌ ਰੁਪਇਆ ਦੇਣਾ ਸਾਰੇ ਆਪਣੇ ਯੂਨਿਟ ਦੇ ਹਿਸਾਬ ਨਾਲ। ਤੇ ਮੈਂ ਕਿਹਾ ਮੈਨੂੰ ਮੇਰੀ ਯੂਨਿਟ ਦੱਸੋ ਕਿੰਨੀ ਹੈ। ਉਹ ਇੰਨੀ ਗੱਲ ਤੇ ਉਹਨਾਂ ਨੇ ਮੇਰੇ ਤੇ ਹੱਥ ਹੱਥ ਚੱਕ ਤੇ ਦੋਨੋਂ ਹਸਬੈਂਡ ਵਾਈਫ ਨੇ। ਦੂਜਾ ਮੈਨੂੰ ਇੰਨੀਆਂ ਗੰਦੀਆਂ ਗਾਲਾਂ ਕੱਢੀਆਂ ਜੀ ਉਹਨਾਂ ਨੇ, ਠੀਕ ਹੈ, ਮੇਰੀ ਕਾਸਟ ਨੂੰ ਲੈ ਕੇ ਇੰਨਾ ਕੁਝ ਬੋਲਿਆ ਉਹਨਾਂ ਨੇ। ਬਹੁਤ ਹੋਇਆ ਸਰ ਕਿ ਮਤਲਬ ਮੈਂ ਕੰਪਲੇਨ ਕੀਤੀ ਆ, ਬਟ ਮੇਰੀ ਕੋਈ ਸੁਣਵਾਈ ਨਹੀਂ। ਅੱਜ ਪੰਜ ਦਿਨ ਹੋ ਗਏ ਆ ਸਰ, ਮੈਂ ਸਦਰ ਥਾਣਾ ਵਿੱਚ ਆਪਣੀ ਰਿਪੋਰਟ ਲਿਖਾਈ ਹੋਈ ਹੈ, ਮੇਰੇ ਕੋਲ ਹਜੇ ਤੱਕ ਕੋਈ ਸੁਣਵਾਈ ਨਹੀਂ, ਕੋਈ ਫੋਨ ਨਹੀਂ ਆਇਆ ਹੈਗਾ ਉੱਥੋਂ ਕਿ ਹਾਂ ਤੁਹਾਡੇ ਤੇ ਇਹ ਸੀਗਾ ਵੀ ਇੰਝ ਆਓ। ਨਹੀਂ ਬੁਲਾਇਆ ਸਰ ਸਾਨੂੰ ਹਜੇ ਤੱਕ। ਹਜੇ ਬੁਲਾਉਂਦੇ ਹੈ ਤਾਂ ਕਹਿੰਦੇ ਆ ਕਿ ਭਾਈ ਹਜੇ ਰੁਕ ਜਾਓ, ਅਸੀਂ ਹੈ ਨਹੀਂ, ਅਸੀਂ ਇੱਥੇ ਗਏ ਹਾਂ, ਅਸੀਂ ਇੱਥੇ ਗਏ, ਅਸੀਂ ਇੱਥੇ ਬਿਜ਼ੀ ਨੇ। ਸਰ ਇਹ ਚੱਲਦਾ ਪਿਆ। ਮੈਂ ਪੰਜ ਦਿਨ ਤੋਂ ਬਹੁਤ ਪਰੇਸ਼ਾਨ ਹੋਈ ਪਈ ਹਾਂ। ਮੈਨੂੰ ਧਮਕੀਆਂ ਆਉਂਦੀ ਪਈਆਂ ਕਿ ਭਾਈ ਇਹ ਤੁਹਾਡਾ ਸਮਾਨ ਚੱਕ ਕੇ ਬਾਹਰ ਸਿੱਟ ਦਾਂਗੇ ਜੇ ਤੂੰ ਸਾਡਾ ਕਿਰਾਇਆ ਉਹ ਨਹੀਂ ਦਿੱਤਾ, ਬਿਜਲੀ ਦਾ ਬਿੱਲ ਨਹੀਂ ਦਿੱਤਾ, ਸਭ ਨਹੀਂ ਦਿੱਤਾ। ਕਿਰਾਇਆ ਟਾਈਮ ਨਾਲ ਜਾ ਰਿਹਾ, ਸਭ ਕੁਝ ਆ ਰਿਹਾ ਹੈ। ਪੰਜਾਬ ਵਿੱਚ ਰਹਿ ਰਹੀ ਹਾਂ, ਛੇ ਸੌ ਯੂਨਿਟ ਫ੍ਰੀ ਹੈ ਸਰ ਮਹੀਨੇ ਦੋ ਮਹੀਨੇ ਦੀਆਂ, ਉਸਦੇ ਬਾਵਜੂਦ ਤੁਸੀਂ ਮੇਰੇ ਨਾਲ ਹੱਥਾਪਾਈ ਕਰ ਰਹੇ ਹੋ, ਮੈਨੂੰ ਧਮਕੀਆਂ ਦੇ ਰਹੇ ਹੋ। ਕੱਲ੍ਹ ਨੂੰ ਸਰ ਮੈਨੂੰ ਕੁਝ ਹੁੰਦਾ ਹੈ ਜਾਂ ਮੇਰੇ ਹਸਬੈਂਡ ਦੇ ਕੁਝ ਵੀ ਹੁੰਦਾ ਹੈ, ਮੇਰੇ ਮਕਾਨ ਮਾਲਕ ਜ਼ਿੰਮੇਦਾਰ ਨੇ। ਪਰਮਿੰਦਰ ਸਿੰਘ ਨਾਮ ਹੈ ਉਹਨਾਂ ਦਾ, wife of Balbir Singh, Balbir Kaur sorry. ਤੇ ਇਹ ਹੈਗੇ ਦੋਨੋਂ ਸਰ, ਕੱਲ੍ਹ ਨੂੰ ਕੁਝ ਵੀ ਹੁੰਦਾ ਇਹ ਜ਼ਿੰਮੇਦਾਰ ਨੇ।
ਸੋ ਮੇਰੇ ਨਾਲ ਐਸਸੀਬੀਸੀ ਮਹਾਪੰਚਾਇਤ ਪੰਜਾਬ ਦੇ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਨੇ। ਕੁੰਬੜਾ ਜੀ, ਕਿਵੇਂ ਵੇਖਦੇ ਹੋ, ਪੀੜਤ ਪਰਿਵਾਰ ਤੁਹਾਡੇ ਕੋਲ ਪਹੁੰਚੇ ਨੇ, ਕੰਪਲੇਂਟਾਂ ਹੋਣ ਦੇ ਬਾਵਜੂਦ ਵੀ ਕੋਈ ਇਨਸਾਫ ਨਹੀਂ, ਕੋਈ ਕਾਰਵਾਈ ਨਹੀਂ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੁਹਾਡੇ ਚੈਨਲ ਦਾ ਤਹਿ ਦਿਲੋਂ ਧੰਨਵਾਦ। ਤੇ ਅੱਜ ਸਾਡੇ ਕੋਲੇ ਵੱਖ-ਵੱਖ ਤਕਰੀਬਨ ਦਸ ਜਾਂ ਪੰਦਰਾਂ ਪਰਿਵਾਰ ਲੇਕਿਨ ਪਹੁੰਚੇ ਸੀ ਪੀੜਤ। ਅਸੀਂ ਹੁਣ ਹੁਣ ਮੁੱਖ ਮੰਤਰੀ ਪੰਜਾਬ ਦਾ ਜਿਹੜਾ ਪੁਤਲਾ ਭਗਵੰਤ ਮਾਨ ਦਾ ਫੂਕ ਕੇ ਹਟੇ ਲਾਈਟਾਂ ਕੋਲੇ, ਤੇ ਜਿਸ ਵਿੱਚ ਸਾਰੇ ਬੰਦਿਆਂ ਨੇ ਆਪਣੀ ਹੱਡ ਬੀਤੀ ਦੱਸੀ ਦੋ ਦੋ ਮਿੰਟ ਤਿੰਨ ਤਿੰਨ ਦਿਨ। ਤੁਹਾਨੂੰ ਜਿਵੇਂ ਗੱਲ ਕਰ ਲਈਏ ਥਾਣਾ ਖਰੜ ਦੀ ਗੱਲ ਕਰ ਲਈਏ, ਥਾਣਾ ਡੇਰਾਬੱਸੀ ਦੀ ਗੱਲ ਕਰ ਲਈਏ, ਥਾਣਾ ਅੱਠ ਫੇਜ਼ ਦੀ ਗੱਲ ਕਰ ਲਈਏ, ਥਾਣਾ ਮਟੌਰ ਦੀ ਗੱਲ ਕਰ ਲਈਏ। ਤਾਂ ਅੱਜ ਇੱਕ ਜਿਹੜਾ ਮਸਲਾ ਸੀ ਬਹੁਤ ਹੀ ਗੰਭੀਰ ਮਸਲਾ ਸੀ। ਗਿਆਰਾਂ ਸਾਲ ਦੀ ਬੱਚੀ ਦਾ ਰੇਪ ਹੋ ਜਾਂਦਾ ਹੈ ਬਟਾਲਾ, ਉਹਦੀ ਐਫ ਆਈ ਆਰ ਦਰਜ ਬਹੁਤ ਔਖੀ ਕਰਾਈ ਜਾਂਦੀ, ਪਰ ਅਰੈਸਟ ਕਿਸੇ ਦੀ ਨਹੀਂ ਪੈਂਦੀ। ਦੂਜਾ ਡੀਐਸਪੀ ਡੇਰਾਬੱਸੀ ਇੱਕ ਐਸਸੀ ਐਸਟੀ ਐਕਟ ਦਾ ਪਰਚਾ ਦਰਜ ਕਰਦਾ, ਅਰੈਸਟ ਕਿਤੇ ਨਹੀਂ ਪੈਂਦੀ। ਬਠੋਈ ਪਿੰਡ ਕਲਾਂ 'ਚ ਮਾਰ ਕੁੱਟ ਹੁੰਦੀ ਹੈ ਵਿਅਕਤੀਆਂ ਦੀ, ਐਸਸੀ ਐਸਟੀ ਐਕਟ ਲੱਗ ਜਾਂਦਾ, ਪਰਚਾ ਦਰਜ, ਕੋਈ ਅਰੈਸਟ ਕਿਸੇ ਦੀ ਨਹੀਂ ਪੈਂਦੀ। ਐਸੇ ਤਰ੍ਹਾਂ ਥਾਣਾ ਅੱਠ ਫੇਜ਼ ਦੀ ਗੱਲ ਕਰ ਲਈਏ, ਚਾਰ ਦੋਸ਼ੀ ਤਿੰਨ ਕਿਵੇਂ ਕੱਢਦੇ ਆ ਪੈਸੇ ਲੈ ਕੇ, ਕਿਵੇਂ ਲੋਕਾਂ ਦੀ ਬਰਬਾਦੀ ਕਰਦੇ, ਜਿਨ੍ਹਾਂ ਦੀ ਜ਼ਿੰਦਗੀ ਬਰਬਾਦ ਕਰਦੀ। ਇਹ ਅਕਾਲੀ ਦਲ ਦਾ ਅਕਾਲੀ ਰਾਜ ਦੇ ਵਿੱਚ ਇਹਦਾ ਹੋਇਆ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਵਿੱਚ ਕੋਈ ਕਿਸੇ ਦੀ ਸੁਣਾਈ ਨਹੀਂ ਹੁੰਦੀ। ਲੁੱਟੇ ਕੁੱਟੇ ਦਾ ਪਹਿਲਾਂ ਲੋਕ ਅਕਾਲੀ ਦਲ ਕਾਂਗਰਸ 'ਚ ਗਏ, ਪਰ ਇਹ ਵੀ ਸਰਕਾਰ ਕਿਹੜਾ ਕਿਸੇ ਦੀ ਸੁਣਾਈ ਕਰ ਰਹੀ ਹੈ। ਜਿਹੜੀ ਚਾਰ ਸਾਲ ਹੋ ਗਏ ਇਹ ਲੋਕ ਸੜਕਾਂ ਤੇ ਫਿਰਦੇ ਨੇ। ਇਹ ਅੱਜ ਸਾਰੇ ਅਸੀਂ ਦਸ ਬਾਰਾਂ ਮਸਲਿਆਂ ਨੂੰ ਲੈ ਕੇ ਇੱਕ ਐਸਸੀ ਐਸਟੀ ਐਕਟ ਦਾ ਜਿਹੜਾ ਹੈਗਾ ਪਰਚਾ ਇੱਕ ਏਐਸਆਈ ਰਕੇਸ਼ ਕੁਮਾਰ ਦੇ ਖਿਲਾਫ ਹੋਣਾ ਸੀ, ਮੇਰਾ ਖੁਦ ਪਰਸਨਲ ਕੇਸ ਸੀ ਉਹ। ਉਹਦੇ 'ਚ ਐਸਸੀ ਕਮਿਸ਼ਨ ਨੈਸ਼ਨਲ ਆਰਡਰ ਕਰ ਦਿੰਦਾ ਤੇ ਐਸਸੀ ਕਮਿਸ਼ਨ ਪੰਜਾਬ ਆਰਡਰ ਕਰ ਦਿੰਦਾ। ਸਾਡਾ ਐਸਸੀ ਚੇਅਰਮੈਨ ਪੰਜਾਬ ਦਾ ਨਲਾਇਕ ਬਿਲਕੁਲ ਫੇਲ ਹੋ ਗਿਆ, ਉਹ ਆਪਣੇ ਆਰਡਰ ਕੀਤੇ ਹੋਏ ਆਰਡਰਾਂ ਨੂੰ ਉਹ ਲਾਗੂ ਨਹੀਂ ਕਰਾ ਸਕਿਆ ਮੋਹਾਲੀ ਦੇ ਐਸਐਸਪੀ ਤੋਂ। ਜਦੋਂ ਬਾਰ-ਬਾਰ ਨੋਟਿਸ ਹੁੰਦੇ, ਸਾਰਾ ਕੁਝ ਹੁੰਦਾ, ਸਿਰਫ ਤਾਂ ਸਿਰਫ ਐਸਸੀ ਕਮਿਸ਼ਨ ਆਪਣੀਆਂ ਫੇਸਬੁੱਕ ਤੇ ਫੋਟੋਆਂ ਪਾ ਕੇ ਆਪਣੀ ਜਿਹੜੀ ਹੈ ਪ੍ਰਭਤਾ ਕਰ ਰਿਹਾ, ਨਾ ਕਿ ਇਹ ਲੋਕ। ਇਹ ਲੋਕ ਸਾਰੇ ਐਸਸੀ ਕਮਿਸ਼ਨ ਦੇ ਨਾਲ ਰਿਲੇਟਡ ਹੈ, ਐਸਸੀ ਚੇਅਰਮੈਨ ਨਾਲ ਰਿਲੇਟਡ ਹੈ। ਹੁਣੇ ਹੁਣ ਪਿਛਲੇ ਦਿਨੇ ਤੁਸੀਂ ਦੇਖਿਆ ਹੋਣਾ, ਅਸੀਂ ਉਹਦੀ ਕੰਪਲੇਂਟ ਵੀ ਦਿੱਤੀ, ਜਿਹੜਾ ਗਵਰਨਰ ਤੋਂ ਨੋਟਿਸ ਨਿਕਲਿਆ, ਗਵਰਨਰ ਨੇ ਇਲੈਕਸ਼ਨ ਕਮਿਸ਼ਨ ਪੰਜਾਬ ਨੂੰ ਭੇਜਿਆ ਵੀ ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇ। ਆਪਣੀ ਪਾਰਟੀ ਨੂੰ, ਆਪਣੇ ਮੁੱਖ ਮੰਤਰੀ ਨੂੰ ਖੁਸ਼ ਕਰਨ ਲਈ ਇੱਕ ਜੱਜ, ਉਹਨੂੰ ਜੱਜ ਦੇ ਅਹੁਦੇ ਤੇ ਨਵਾਜ਼ ਕਰਕੇ ਬਿਠਾ ਲਿਆ ਸੀ ਵੀ ਲੋਕਾਂ ਦੀ ਸੁਣਾਈ ਕਰੂਗਾ, ਇਸੀ ਲੋਕਾਂ ਨੂੰ ਫਾਇਦਾ ਹੋਊਗਾ। ਤਾਂ ਲੇਕਿਨ ਉਹ ਜਿਹੜਾ ਵੋਟਾਂ ਮੰਗਣ ਲੁਧਿਆਣਾ, ਉਹ ਪਚਾਉਣ 'ਚ ਗਲੀਆਂ 'ਚ ਫਿਰ ਕੇ ਵੋਟਾਂ ਮੰਗਦਾ ਫਿਰਦਾ ਸੀ, ਤਾਂ ਕਿ ਅਸੀਂ ਦੀ ਕੰਪਲੇਂਟ ਦਿੱਤੀ ਹੈ। ਉਹ ਚੇਅਰਮੈਨ ਕੁਛ ਨਹੀਂ ਕਰਦਾ, ਉਹ ਸਿਰਫ ਖਾਲੀ ਕੁਰਸੀ ਦਾ ਸ਼ਿਕਾਰ ਬਣਾ ਕੇ ਬਿਠਾ ਦਿਆ। ਇਹ ਪੀੜਤ ਲੋਕ ਦਰ ਦਰ ਦੀਆਂ ਠੋਕਰਾਂ ਖਾ ਰਹੇ ਨੇ। ਜਿਹੜੇ ਸਾਡੇ ਐਮਪੀ ਤੇ ਐਮਐਲਏ ਹੈ, ਇਹਨਾਂ ਨੂੰ ਜਦੋਂ ਇਲੈਕਸ਼ਨ ਆਉਂਦਾ ਉਦੋਂ ਸਮਾਜ ਯਾਦ ਆ ਜਾਂਦਾ, ਪਰ ਜਦੋਂ ਕੁਰਸੀ ਦਾ ਸ਼ਿੰਗਾਰ ਬਣ ਜਾਂਦੇ ਸਾਡੇ ਐਮਪੀ ਐਮਐਲਏ ਕਿਸੇ ਪਾਰਟੀ ਦੇ ਹੋਣ, ਉਹਨਾਂ ਨੂੰ ਸਮਾਜ ਇਹ ਭੁੱਲ ਜਾਂਦਾ।
ਕੁੰਬੜਾ ਸਾਹਿਬ, ਲੜਾਈ ਪੁਤਲੇ ਸਾੜਨ ਤੱਕ ਹੀ ਸੀਮਿਤ ਰਹਿ ਜਾਏਗੀ ਜਾਂ ਫਿਰ ਅੱਗੇ ਕੋਈ ਕਾਰਵਾਈ, ਬੜਾ ਵੱਡਾ ਐਕਸ਼ਨ ਲੈ ਰਹੇ ਹੋ?
ਗੱਲ ਕਾਰਵਾਈ ਇਹ ਅੱਜ ਅਸੀਂ ਮੈਸੇਜ ਭੇਜ ਰਹੇ ਤੁਹਾਡੇ ਰਾਹੀਂ, ਇਹਦਾ ਪੰਦਰਾਂ ਜਾਂ ਵੀਹ ਦਿਨ ਦਾ ਟਾਈਮ ਹੈ। ਅੱਜ ਐਸਐਚਓ ਆ ਕੇ ਮੰਗ ਪੱਤਰ ਲੈ ਗਿਆ, ਡੀਆਈਜੀ ਰੂਪਨਗਰ ਰੇਂਜ ਰਾਹੀਂ ਇੱਕ ਮਾਨਯੋਗ ਰਾਜਪਾਲ ਨੂੰ, ਡੀਜੀਪੀ ਨੂੰ, ਮੁੱਖ ਮੰਤਰੀ ਨੂੰ ਇੱਕ ਮੰਗ ਪੱਤਰ ਭੇਜਿਆ। ਜੇਕਰ ਇਹ ਨਾ ਕੋਈ ਕਾਰਵਾਈ ਹੋਈ ਤਾਂ ਪੰਦਰਾਂ ਵੀਹ ਦਿਨ ਤੋਂ ਬਾਅਦ ਡੀਜੀਪੀ ਦਾ ਪੁਤਲਾ ਵੀ ਫੂਕਿਆ ਜਾਊਗਾ, ਗਵਰਨਰ ਦਾ ਵੀ ਫੂਕਿਆ ਜਾਊਗਾ।
ਧੰਨਵਾਦ ਜੀ। ਸੋ ਇਸੇ ਤਰ੍ਹਾਂ ਬਲਵਿੰਦਰ ਸਿੰਘ ਕੁੰਬੜਾ ਹੋਰੀ ਐਸਸੀਬੀਸੀ ਮਹਾਪੰਚਾਇਤ ਪੰਜਾਬ ਦੇ ਪ੍ਰਧਾਨ ਤੇ ਪੀੜਤ ਪਰਿਵਾਰ ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਜੇਕਰ ਆਉਣ ਵਾਲੇ ਦਸ ਪੰਦਰਾਂ ਦਿਨ 'ਚ ਇਨਸਾਫ ਨਹੀਂ ਮਿਲਦਾ ਤਾਂ ਗਵਰਨਰ ਸਾਹਿਬ ਦਾ ਪੁਤਲਾ ਸਾੜਿਆ ਜਾਵੇ ਤਾਂ ਡੀਜੀਪੀ ਸਾਹਿਬ ਦਾ ਪੁਤਲਾ ਸਾੜਿਆ ਜਾਵੇ। ਇੱਥੇ ਇੱਕ ਪਾਸੇ ਪੰਜਾਬ ਸਰਕਾਰ ਲਾਅ ਐਂਡ ਆਰਡਰ ਬਹੁਤ ਵਧੀਆ ਕਹਿਣ ਦੀ ਕਹਿਣ ਦੀ ਗੱਲਾਂ ਕਰ ਰਹੀ, ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਇਹ ਪੀੜਤ ਪਰਿਵਾਰ ਹੈ ਦਰ ਪੱਧਰ ਠੋਕਰਾਂ ਖਾ ਰਹੇ ਜਿਹਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ। ਕੈਮਰਾਮੈਨ ਸੰਦੀਪ ਦੇ ਨਾਲ ਮੈਂ ਹਰਮਨ ਮੀਆਂਪੁਰ, DISHAA UPDATES news, Mohali.
ਦਾ ਉਹਦੇ ਬਾਰੇ ਕੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਪ੍ਰੈਸ ਰਾਹੀਂ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਅੱਜ ਬੀਬੀ ਪਰਮਜੀਤ ਕੌਰ ਸਾਡੇ ਕੋਲੇ ਖੜੀ ਨੇ, ਡੇਰਾ ਬਸੀ ਤੇ ਆਏ ਨੇ। ਇਹਨਾਂ ਦੀ ਬੇਟੀ ਨਾਲ ਜਿਹੜਾ ਜ਼ਬਰ ਜਨਾਹ ਹੋਇਆ ਸੀ, ਬਹੁਤ ਔਖਾ ਇੱਕ ਮੁਕੱਦਮਾ ਥਾਣਾ ਸੇਖਵਾਂ ਜ਼ਿਲ੍ਹਾ ਬਟਾਲਾ ਇੱਕ ਦਰਜ ਕਰਾਇਆ ਸੀ। ਦਰਜ ਕਰਾਉਣ ਕਰਕੇ ਉਸ ਵਿਅਕਤੀ ਦੀ ਮੁੜ ਕੇ ਕਿਸੇ ਵੀ ਬੰਦੇ ਦੀ ਗ੍ਰਿਫਤਾਰੀ ਨਹੀਂ ਪਈ, ਨਾ ਉਹਦੀ ਮਦਰ ਦੀ ਗ੍ਰਿਫਤਾਰੀ ਪਈ, ਨਾ ਬੇਟੇ ਦੀ ਗ੍ਰਿਫਤਾਰੀ ਪਈ।
ਇੱਥੇ ਤੱਕ ਜਦੋਂ ਵੀ ਐਸਐਚਓ ਨਾਲ ਅਸੀਂ ਸੰਪਰਕ ਕੀਤਾ, ਡੀਐਸਪੀ ਨਾਲ ਸੰਪਰਕ ਕੀਤਾ, ਉਹ ਕਹਿੰਦੇ ਜੀ ਇਨਕੁਆਰੀ ਪਾਈ ਵੀ ਹੈ। ਜਦੋਂ ਕਿ ਗਿਆਰਾਂ ਸਾਲ ਦੀ ਬੱਚੀ ਦਾ ਰੇਪ ਹੋਇਆ, ਉੱਥੇ ਜਿਹੜਾ ਮੈਡੀਕਲ ਹੋਇਆ, ਕੋਰਟ 'ਚ ਸਟੇਟਮੈਂਟ ਹੋਲੀ, ਦੱਸੋ ਕਿਹੜੇ ਮੈਡੀਕਲ ਦੀ ਲੋੜ ਰਹਿ ਗਈ ਪਿੱਛੇ ਇਨਕੁਆਰੀ ਦੀ? ਤਾਂ ਜਿਹੜੀ ਉਸ ਪੁਲਿਸ ਦੇ ਖਿਲਾਫ ਅਸੀਂ ਬਟਾਲਾ ਐਸਐਸਪੀ ਦਫ਼ਤਰ ਦਾ ਘਿਰਾਓ ਕਰਨ ਜਾਣਾ ਸੀ, ਪਿਛਲੇ ਪੰਦਰਾਂ ਦਿਨ ਹੋ ਗਏ ਅਸੀਂ ਟਾਈਮ ਰੱਖਿਆ ਸੀ, ਪਰ ਅੱਜ ਰੀਜ਼ਨ ਇਹ ਹੈ, ਇੱਕ ਤਾਂ ਬਾਰਿਸ਼ ਦਾ ਮੌਸਮ ਹੈ, ਦੂਜਾ ਜਿਹੜੀ ਬੇਟੀ ਹੈ ਜਿਹਦਾ ਕੇਸ ਸੀ ਉਹਦੀ ਸਕੀ ਮਾਸੀ ਦੀ ਡੈਥ ਹੋ ਗਈ। ਤਾਂ ਸਕੀ ਮਾਸੀ ਦੀ ਡੈਥ ਹੋਣ ਕਰਕੇ ਪਰਿਵਾਰ ਜਿਹੜਾ ਸਦਮੇ 'ਚ ਹੈ। ਉਹ ਅੱਜ ਅਸੀਂ ਜਿਹੜਾ ਹੈਗਾ ਪੋਸਟਪੋਨ ਕਰ ਰਹੇ, ਕੈਂਸਲ ਕਰ ਰਹੇ ਨੇ ਤੇ ਅਗਲਾ ਅਸੀਂ ਜਿਹੜਾ ਹੈ ਬੁੱਧਵਾਰ ਦਾ ਪ੍ਰੋਗਰਾਮ ਅਠਾਰਾਂ ਤਰੀਕ ਦਾ, ਨਾ ਵੀਹ ਤਰੀਕ ਦਾ, ਵੀਹ ਤਰੀਕ ਦਾ ਅਸੀਂ ਜਿਹੜਾ ਵੀਹ ਅਗਸਤ, ਪੰਦਰਾਂ ਅਗਸਤ ਕਰਕੇ ਦਸ ਦਿਨ ਇੱਕ ਇਹ ਲਗਾ ਰਹੇ ਹਾਂ ਤੇ ਵੀਹ ਤਰੀਕ ਨੂੰ ਐਸਐਸਪੀ ਬਟਾਲੇ ਦਾ ਜਿਹੜਾ ਘਿਰਾਓ ਕੀਤਾ ਜਾਵੇਗਾ। ਉਸ ਜਿਹੜਾ ਹੈਗਾ ਦੋਸ਼ੀ ਰੇਪ ਕੇਸ 'ਚ ਉਹਨੂੰ ਅਰੈਸਟ ਕੀਤਾ ਜਾਵੇ ਤੇ ਉਹਦੀ ਮਦਰ ਨੂੰ ਜਿਹੜਾ ਅਰੈਸਟ ਕਰਨ ਵਾਸਤੇ ਅਸੀਂ ਜਿਹੜਾ ਹਾਲੇ ਪਰਿਵਾਰ ਹੈਗਾ ਸਦਮੇ 'ਚ ਹੈ, ਉਸ ਕਰਕੇ ਹਲੇ ਦਸ ਪੰਦਰਾਂ ਦਿਨ ਭੋਗ ਤੋਂ ਬਾਅਦ ਅਸੀਂ ਜਿਹੜਾ ਪ੍ਰੋਗਰਾਮ ਐਸਐਸਪੀ ਬਟਾਲੇ ਦਾ ਕੀਤਾ। ਅੱਜ ਅਸੀਂ ਜਿਹੜਾ ਉਸ ਨੂੰ ਧਰਨੇ ਨੂੰ ਪੋਸਟਪੋਨ ਕਰ ਰਹੇ ਹਾਂ, ਕੈਂਸਲ ਕਰ ਰਹੇ ਨੇ ਤੇ ਅਗਲੀ ਅਸੀਂ ਜਿਹੜੀ ਵੀਹ ਤਰੀਕ ਨੂੰ ਜਿਹੜਾ ਐਸਐਸਪੀ ਬਟਾਲੇ ਦਾ ਘਿਰਾਓ ਕੀਤਾ ਜਾਵੇਗਾ ਇਸ ਬੱਚੀ ਨੂੰ, ਇਸ ਬੱਚੀ ਦੇ ਪੇਰੈਂਟਸਾਂ ਨੂੰ ਨਿਆਂ ਇਨਸਾਫ ਦਿਵਾਉਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।